ਜਿਹੜਾ ਪ੍ਰੋਗਰਾਮ ਹੈ ਪਹਿਲਾ 6 ਤਰੀਕ ਦਾ ਚਨੀਰ ਚ ਜਿਹੜੀ ਸਰਦੂਲਗੜ ਹਲਕੇ ਚ ਅਸੀਂ ਆਪਣੀ ਇੱਕ ਰੈਲੀ ਚੀਫ ਮਿਨਿਸਟਰ ਸਾਹਿਬ ਤੇ ਪਾਰਟੀ ਦੇ ਸੀਨੀਅਰ ਆਗੂ ਆਉਣਗੇ ਉੱਥੇ ਕੀਤੀ ਜਾ ਰਹੀ ਹੈ ਸਤ ਨੂੰ ਕਰੋੜ ਸ਼ੋਅ ਹੀ ਕਰਨਾ ਸਤ ਨੂੰ ਬਠਿੰਡੇ ਦੇ ਵਿੱਚ ਰੋਡਸ ਐਂਡ ਰੋਲ ਸ਼ੋਅ ਕੀਤਾ ਜਾਊਗਾ ਜਦੀਗભાઈ ਸਰਦਾਰ ਭਗਵੰਤ ਸਿੰਘ ਮਾਨ ਉਪ ਮੰਤਰੀ ਸਾਹਿਬ ਦਾ मतलब 7 तारीख ਨੂੰ ਜਿਹੜਾ ਮੇਨਟੂ ਪ੍ਰੋਗਰਾਮ ਰੈਨਡੇ ਦਾ ਰਹਿ ਗਿਆ ਜੀ ਕੋਈ ਦਿੱਲੀ ਫੀਡਰਸ਼ਿਪ ਆਉਣੀ ਸੁਝਾਵਾ ਹੈ ਕਿ केजरीवाल ਸਾਹਿਬ ਦੇ ਪਰਮੇਰ ਆਉਣਗੇ ਅ ਲੀਡਰਸ਼ਿਪ ਕੋਈ ਵੀ ਆ ਕੋਈ ਨਾ ਕੋਈ ਸੀਨੀਅਰ ਪਾਰਟੀ ਦੇ ਆਗੂ ਸਹਿਬਾਨ ਆਉਣਗੇ ਜੀ ਪ੍ਰਿਯ ਸੰਦੀਪ ਜੀ ਆਉਣ ਜਾਂ ਕੋਈ ਵੀ ਇਨਾਂ ਦੇ ਵੀ ਡਿਊਟੀ ਦਾ ਦੇਣਗੇ ਸਾਰੇ ਦੇਸ਼ ਚ ਚੋਣਾ ਚੱਲ ਰਹੀਆਂ ਕੋਈ ਕਿਤੇ ਕੋਈ ਕਿਤੇ मैडम केतिवाल ने कि सीका जी संभावना पंजाब के बीच आਉਣ बारे कुछड़े आ सकते हैं आपके कॉन्स्टिट्यूशन आਉਣਗੇ ਤਾਂ जरूर ਪਰ ਇੰਨਾ ਦਿਨਾਂ ਤੱਕ ਨਹੀਂ ਮੈਨੂੰ ਬਹੁਤੀ ਇਨਫਰਮੇਸ਼ਨ जरूर ਹੋ ਵੀ ਹਾਜ਼ਰੀ ਲਾਉਣਗੇ ਇੱਕ ਅੱਜ मैडम ਹਾਥਸਮਿਤ ਕੋਰਰ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਤੁਹਾਡੇ ਤੇ ਸਵਾਲ ਜਿਹਦੇ ਨੇ ਪਹਿਲਾਂ ਕਾਂਗਰਸ ਦੇ ਵਿੱਚ ਵੀ ਰਹੇ ਨੇ ਉਹਨਾਂ ਦੀ ਉਹ ਸਰਕਾਰ ਸੀ ਵੀ ਲੇਕਿਨ ਹੁਣ ਪਿਛਲੇ 2.5 ਸਾਲਾਂ ਤੋਂ ਲਗਾਤਾਰ ਸਰਕਾਰ ਦੇ ਵਿੱਚ ਨੇ ਉਹ ਦਸਤਾਂ ਨੇ ਵੀ ਉਹਨਾਂ ਨੇ ਕੀ ਕੰਮ ਕਰਾਇਆ 7 ਸਾਲਾਂ ਤੋਂ ਅ ਬੀਬੀ ਹਰਸਿਮਰਤ ਹੋਰਾ ਨੂੰ ਸ਼ਾਇਦ ਕੋਈ ਪਤਾ ਨਹੀਂ ਕੀ ਡਰ ਮਨ ਵਿੱਚ ਲੱਗਣ ਲੱਗ ਗਿਆ ਮੇਰੇ ਤੇ ਬਹੁਤ ਹੀ ਹੋਕਸ ਕਰੀ ਜਾਂਦੇ ਰਹਿੰਦੇ ਆ ਤਾਂ ਮੈਂ ਪਹਿਲਾਂ ਜਦੋਂ ਵੀ ਸੇਵੀ ਪਾਰਟੀ ਸੀ ਉੱਥੇ ਵੀ ਲੋਕਾਂ ਦੀ ਸੇਵਾ ਵਿੱਚ ਰਹਾਂ ਸਾਰੇ ਮੈਨੂੰ ਜਾਣਦੇ ਆ ਜਿਹੜੇ ਵੀ ਕੰਮ ਮੌਕੇ ਦੇ ਹੁੰਦੇ ਸੀ ਉਹ ਕਰਵਾਉਣੇ ਫਰਜ਼ ਬਣਦਾ ਕੋਈ ਵੀ ਹੈ ਤੇ ਹੁਣ ਮੈਂ ਜੇ 2 ਸਾਲ ਤੋਂ ਐਮਐਲਏ ਬਣਿਆ ਮੈਂ ਆਪਣੇ ਇਲਾਕੇ ਜਿੱਥੇ-ਜਿੱਥੇ ਜੋ-ਜੋ ਲੋੜ ਸੀ ਉੱਥੇ ਸਾਰੇ ਭਰਾਵਾਂ ਨਾਲ ਨਿਭਿਆ ਔਰ ਜਦ ਮੈਂ ਸਾਲ ਤੱਕ ਐਗਰੀਕਲਚਰ ਮਿਸਟਰ ਬਣਿਆ ਉਹਦੇ 'ਚ ਵੀ ਮੈਂ ਆਪਣੇ ਵੱਲੋਂ ਚਾਹੇ ਅਸੀਂ ਕਿਸਾਨਾਂ ਨੂੰ ਸਬਸਿਡੀ ਦੇਣੀ ਸੀ 33% ਕਾਟਨ ਦੇ ਸੀਡ ਤੇ ਚਾਹੇ ਅਸੀਂ ਸਿੱਧੀ ਬਜਾਈ 1500 ਫਤਈਆ ਜਿਹੜੀ ਸਿੱਧਾ ਚੋਨਾ ਜੀ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਔਰ ਹੋਰ ਵੀ ਜੇ ਮੇਰਾ ਕੰਮ ਸੀ ਕਿ ਲੋਕਾਂ ਨੂੰ ਚੰਗੀ ਫਰਟੀਲਾਈਜ਼ਰ ਤੇ ਚੰਗੀਆਂ ਦਵਾਈਆਂ ਮਿਲ ਉਹਦੇ 'ਚ ਕੋਈ ਇਹੋ ਜੀ ਗੱਲ ਆਈ ਹੈ ਤੁਹਾਨੂੰ ਜ਼ਰੂਰ ਕੰਟਰੋਲ ਕੀਤਾ ਉਹਨਾਂ ਤੇ ਪਰਤੇ ਵੀ ਦਰਜ ਕੀਤੇ ਆ ਜੋ ਮੇਰਾ ਕੰਮ ਸੀ ਮੈਂ ਪੂਰੀ ਇਮਾਨਦਾਰੀ ਨਾਲ ਕਰਦਾ ਰਿਆਂ ਕੋਈ ਕਿਸੇ ਨੇ ਮੇਰੇ ਤੇ ਉਮਲ ਨਹੀਂ ਰੱਖੀ ਮੈਨੂੰ ਨਹੀਂ ਪਤਾ ਹਰ ਸਿਮਰ ਤੋਰੀ ਮੇਰੋ ਕੋਲ ਕੀ ਚਾਉਂਦੇ ਆ ਉਹਨਾਂ ਨੇ ਕਿਹਾ ਕਿ ਆਪਦੇ ਏਰੀਏ ਦੇ 10 ਸਾਲ ਜਿੱਤੋਂ ਹੋਇਆ ਐਮਐਲਏ ਰੁਫੀ ਕੀ ਸਵਾਰਿਆ ਅੱਜ ਤੱਕ ਨਾ ਤੇ ਸਵਾਰੀ ਜਾਂਦੇ ਜੀ ਉੱਥੇ ਵਿਗਾੜਿਆ ਹੀ ਕੀ ਐ ਮੈਨੂੰ ਇਹ ਤਾਂ ਦੱਸ ਦੇ ਨਾ ਵੀ ਹਰ ਸਿਮਰ ਤੋਰੀ ਕਹਿੰਦੇ ਨੇ ਵੀ ਇਹਨਾਂ ਨੇ ਕੀ ਸਵਾਰਿਆ ਅਸੀਂ ਤਾਂ ਅਜ ਸਾਡੇ ਬਹੁਤਾ ਸੀ ਪਾਣੀ ਦੀ ਪ੍ਰੋਬਲਮ ਚੱਲਦੀ ਸੀ ਉਹਨਾਂ ਦੇ ਬਿਜਲੀ ਦੇ ਬਿੱਲ ਸੀਗੇ ਲਹਿਰਾਂ ਦੇ ਲਾਏ ਗਏ ਸੀਗੇ ਉਹ ਅਸੀਂ ਮਾਫ ਕਰਵਾ ਦਿੱਤੇ ਗਏ ਆ ਪੁਰ ਵੀ ਜਿੱਥੇ ਲੋੜ ਐ ਉੱਥੇ ਸਾਰੇ ਥਾਵਾਂ ਤੇ ਅਸੀਂ ਜਿਹੜੀਆਂ ਤਕਰੀਬਨ ਸਾਰੇ ਸੂਬੇ ਕੱਸੀਆਂ ਇਸ ਸਾਲ 1.5 ਸਾਲ ਵਿੱਚ ਮੇਰੇ ਇਲਾਕੇ ਦੀਆਂ ਵੀ ਪੱਕੀਆਂ ਕਰਵਾ ਦਿੱਤੀਆਂ। ਅੱਜ 13 ਉਮੀਦਵਾਰ ਸਿੱਟਾ ਹੈਗੇ 13 ਲੋਕ ਸਭਾ ਸਿੱਟਾ 13 ਦੇ ਵਿੱਚੋਂ 12 ਐਮਐਲਏ ਖੜੇ ਕੀਤੇ ਨੇ। ਤੇ ਪੰਜਾਬ ਸਰਕਾਰ ਨੂੰ ਜੁੱਗਤ ਡਬਲ ਖਰਚਾ ਪੈ ਰਿਹਾ ਜੇਕਰ ਬਾਏ ਇਲੈਕਸ਼ਨ ਹੋਣ ਉਸ ਤੋਂ ਬਾਅਦ। ਜਦੋਂ ਇਨਾਂ ਕੋਲ ਕੋਈ ਆਮ ਬੰਦਾ ਨਹੀਂ ਸੀ ਜਿਸ ਨੂੰ ਖੜਾ ਕਰ ਸਕਦਾ। ਜਦੋਂ ਅਕਾਲੀ ਦਲ ਵੱਲੋਂ ਅਸਤੀਫੇ ਦਵਾ ਦਵਾ ਕੇ ਦੂਸਰੀਆਂ ਪਾਰਟੀਆਂ ਚੋਂ ਜਗਿੰਦਰਪਾਲ ਜੈਨ ਜੀ ਹੋਰਾਂ ਨੂੰ ਵੀ ਐਮਐਲਏ ਬਣਾਇਆ ਜਾਂਦਾ ਹੈ ਸਰਦਾਰਜੀਤ ਮਹਿੰਦਰ ਸਿੰਘ ਸਿੱਧੂ ਨੂੰ ਵੀ ਬਣਾਇਆ ਜਾਂਦਾ ਉਦੋਂ ਬੀਬੀ ਹਰਸਿਮਰ ਧੋਰਾ ਨੂੰ ਖਰਚੇ ਤੋਂ ਡਰ ਨਹੀਂ ਲੱਗ ਰਿਆ ਸੀ ਤਾਂ ਜਨਰਲ ਚੋਣ ਆ ਇਹਦੇ ਚ ਜਿਹੜਾ ਵੀ ਪਾਰਟੀ ਦਾ ਪਾਰਟੀ ਸਮਝੂਗੀ ਇਸ ਉਮੀਦਵਾਰ ਨੂੰ ਉੱਥੇ ਲੜਾਇਆ ਜਾਵੇ ਚੰਗੀ ਗੱਲ ਅਸੀਂ ਉਸ ਤਰ੍ਹਾਂ ਤਾਂ ਨਹੀਂ ਨਾ ਵੀ ਸੀਟ ਦੂਸਰੀ ਤੋਂ ਛੇਤੀ ਵੇਲੀ ਕਰਾ ਕੇ ਤੋਂ ਖਰਚੇ ਨਹੀਂ ਪੈ ਰਹੇ ਸੀ ਤੇ ਹਫੜਾ ਦਫੜੀ ਦੀ ਪੈ ਰਹੀ ਸੀ ਸਾਡੀ ਸਟੇਟ 'ਚ